ਫਤਿਹਗੜ੍ਹ ਸਾਹਿਬ ਤੋਂ ਇੱਕ ਦਿਲ ਦਹਿਲਾ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਵਿਦਿਆਰਥੀ ਨੂੰ ਇੰਨੀ ਬੁਰੀ ਤਰੀਕੇ ਦੇ ਨਾਲ ਕੁੱਟਿਆ ਗਿਆ ਕਿ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਉਣਾ ਪਿਆ। ਖਬਰ ਹੈ ਪਿੰਡ ਚਣੋ ਦੀ, ਜਿੱਥੇ ਕਿ ਇਹ ਪੂਰਾ ਪੂਰਾ ਮਾਮਲਾ ਵ- ਵਾਪਰਿਆ, ਜਿੱਥੇ ਕਿ ਇੱਕ ਸਰਕਾਰੀ ਸਕੂਲ ਦੇ ਵਿੱਚ ਪੜ੍ਹਦੇ ਵਿਦਿਆਰਥੀ ਨੇ ਵਿਦਿਆਰਥੀ ਨੂੰ ਮਾਸਟਰ ਨੇ ਇੰਨੀ ਬੁਰੀ ਤਰੀਕੇ ਨਾਲ ਕੁੱਟਿਆ ਕਿ ਉਸ ਨੂੰ ਹਸਪਤਾਲ ਲਿਜਾਣਾ ਪਿਆ। ਤੁਹਾਨੂੰ ਦੱਸ ਦਈਏ ਕਿ ਇਸ ਬਾਬਤ ਜਾਣਕਾਰੀ ਦਿੰਦਿਆਂ ਹੋਇਆ ਪਰਿਵਾਰਕ ਮੈਂਬਰ ਨੇ ਦੱਸਿਆ ਕਿ ਉਹਨਾਂ ਦਾ ਅ, ਜੋ ਹੈ ਕਰਨਵੀਰ ਸਿੰਘ ਹੈ, ਵਿਦਿਆਰਥੀ ਹੈ ਸਰਕਾਰੀ ਮਿਡਲ ਸਕੂਲ ਦੇ ਵਿੱਚ, ਅਤੇ ਮਾਸਟਰ ਹਰਵਿੰਦਰ ਸਿੰਘ ਵੱਲੋਂ ਉਸ ਨੂੰ ਬੁਰੀ ਤਰ੍ਹਾਂ ਸੋਟੀਆਂ ਦੇ ਨਾਲ ਕੁੱਟਿਆ ਗਿਆ ਹੈ, ਜਿਸ ਤੋਂ ਬਾਅਦ ਉਹਦੀ ਅਜਿਹੀ ਹਾਲਤ ਹੋ ਗਈ ਕਿ ਉਸ ਨੂੰ ਹਸਪਤਾਲ ਲਿਆਉਣਾ ਪਿਆ, ਜਿੱਥੇ ਕਿ ਉਸ ਨੂੰ ਸਿਵਲ ਹਸਪਤਾਲ ਵਿਖੇ ਰੈਫਰ ਕਰ ਦਿੱਤਾ ਗਿਆ, ਜਿੱਥੇ ਕਿ ਇਸ ਵੇਲੇ ਉਹਦਾ ਇਲਾਜ ਚੱਲ ਰਿਹਾ ਹੈ। ਜਿੱਥੇ ਕਿ ਪਰਿਵਾਰਕ ਮੈਂਬਰਾਂ ਵੱਲੋਂ ਇਸ ਬਾਬਤ ਮਾਸਟਰ ਹਰਵਿੰਦਰ ਸਿੰਘ ਦੇ ਖਿਲਾਫ ਵੱਡੀ ਕਾਰਵਾਈ ਕਰਨ ਦੇ ਲਈ ਕਿਹਾ ਗਿਆ ਹੈ ਤੇ ਇਨਸਾਫ ਦੀ ਗੁਹਾਰ ਲਗਾਈ ਗਈ ਹੈ। ਅਤੇ ਨਾਲ ਹੀ ਨਾਲ ਉਹਨਾਂ ਵੱਲੋਂ ਦੱਸਿਆ ਗਿਆ ਕਿ ਜਦ ਇਸ ਬਾਰੇ ਜਾਣਕਾਰੀ ਲੈਣ ਲਈ ਮਾਸਟਰ ਦੇ ਨਾਲ ਗੱਲਬਾਤ ਕੀਤੀ ਗਈ ਅਤੇ ਉਹਨਾਂ ਨੇ ਫੋਨ ਕੀਤਾ ਤਾਂ ਮਾਸਟਰ ਹਰਵਿੰਦਰ ਸਿੰਘ ਨੇ ਪਰਿਵਾਰਕ ਮੈਂਬਰਾਂ ਨੂੰ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਇਸ ਬਾਬਤ ਜਦ ਮੀਡੀਆ ਨੇ ਹਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦਾ ਕਹਿਣਾ ਸੀ ਕਿ ਇਹ ਸਾਰੇ ਦੇ ਸਾਰੇ ਆਰੋਪ ਬੇਬੁਨਿਆਦ ਹਨ। ਹਾਲਾਂਕਿ ਉਹਨਾਂ ਨੇ ਸੋਟੀ ਦਾ ਉਪਯੋਗ ਜ਼ਰੂਰ ਕੀਤਾ ਸੀ, ਉਹਨਾਂ ਨੇ ਜ਼ਮੀਨ ਤੇ ਸੋਟੀਆਂ ਮਾਰੀਆਂ ਸਨ ਤਾਂ ਜੋ ਵਿਦਿਆਰਥੀ ਡਰ ਜਾਵੇ, ਲੇਕਿਨ ਉੱਥੇ ਹੀ ਉਹਨਾਂ ਵੱਲੋਂ ਵਿਦਿਆਰਥੀ ਨੂੰ ਕੁੱਟਿਆ ਨਹੀਂ ਗਿਆ ਹੈ। ਤਾਂ ਕੀ ਕੁਝ ਜਾਣਕਾਰੀ ਸਾਹਮਣੇ ਆ ਰਹੀ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਮੇਰਾ ਨਾਮ ਸਵਰਨ ਸਿੰਘ ਹੈ ਜੀ। ਅਸੀਂ ਪਿੰਡ ਚਣੋ ਦੇ ਰਹਿਣ ਵਾਲੇ ਹਾਂ। ਸਾਡਾ ਬੱਚਾ ਸਰਕਾਰੀ ਮਿਡਲ ਸਕੂਲ ਚਣੋ ਦੇ ਵਿੱਚ ਪੜ੍ਹਦਾ ਹੈ, ਜਿਸ ਨੂੰ ਕਿ ਮਾਸਟਰ ਨੇ ਬਹੁਤ ਬੁਰੀ ਤਰ੍ਹਾਂ ਕੁੱਟਿਆ ਗਿਆ। ਬਹੁਤ ਜ਼ਿਆਦਾ ਇਹਦੇ ਸੱਟਾਂ ਆਈਆਂ ਨੇ, ਇਹ ਹਸਪਤਾਲ ਦਾਖਲ ਹੈ ਤੇ ਇਲਾਜ ਲਈ। ਤੇ ਅਸੀਂ ਚਾਹੁੰਦੇ ਹਾਂ ਕਿ ਪੁਲਿਸ ਜਲਦ ਤੋਂ ਜਲਦ ਮਾਸਟਰ ਦੇ ਖਿਲਾਫ ਕਾਰਵਾਈ ਕਰੇ।
ਕੀ ਕਾਰਨ ਕੀ ਰਿਹਾ ਕੁੱਟਣ ਦਾ, ਪਤਾ ਲੱਗਾ ਕੁਛ?
ਅਹ ਸਰ, ਬ- ਬੱਚੇ ਨੂੰ ਪੁੱਛਿਆ ਗਿਆ ਕਿ ਉਹ ਪੰਜ ਕੁਐਸਚਨ ਸੀਗੇ ਪੁੱਛੇ ਮਾਸਟਰ ਜੀ ਨੇ, ਤਾਂ ਇਹਨਾਂ ਨੇ ਬੱਚੇ ਨੇ ਦੱਸਿਆ ਕਿ ਚਾਰ ਮੇਰੇ ਯਾਦ ਨੇ, ਇੱਕ ਮੈਨੂੰ ਨਹੀਂ ਆਉਂਦਾ ਹੈਗਾ। ਤਾਂ ਬੱਚੇ ਨੇ ਚਾਰ ਕੁਐਸਚਨ ਉਹਨੂੰ ਸੁਣਾ ਵੀ ਦਿੱਤੇ ਹੈਗੇ ਤੇ ਉਸ ਤੋਂ ਬਾਅਦ ਮਾਸਟਰ ਕਹਿੰਦਾ ਵੀ ਪੰਜਵਾਂ ਵੀ ਸੁਣਾਓ। ਇਹ ਕਹਿੰਦਾ ਵੀ ਪੰਜਵਾਂ ਮੈਨੂੰ ਆਉਂਦਾ ਨਹੀਂ, ਤਾਂ ਉਸ ਨੇ ਮਾਸਟਰ ਨੇ ਡੰਡੇ ਨਾਲ ਬਹੁਤ ਬੁਰੀ ਤਰ੍ਹਾਂ ਕੁੱਟਿਆ।
ਕੀ ਮੰਗ ਕਰਦੇ ਹੋ?
ਸਾਨੂੰ ਇਨਸਾਫ ਦਵਾਇਆ ਜਾਵੇ ਜੀ ਇਸ ਗੱਲ ਦਾ।
ਕੀ ਨਾਮ ਹੈ ਬੱਚੇ ਦਾ?
ਬੱਚੇ ਦਾ ਨਾਮ ਕਰਨਵੀਰ ਸਿੰਘ ਹੈ ਜੀ, ਮੇਰਾ ਭਤੀਜਾ ਹੈ। ਵੱਲੋਂ ਵੀ ਸਾਨੂੰ ਧਮਕੀਆਂ ਦਿੱਤੀਆਂ ਗਈਆਂ ਫੋਨ ਤੇ ਵੀ, ਕਹਿੰਦੇ ਵੀ ਜਿਹੜਾ ਕੁਝ ਤੁਸੀਂ ਕਰਨਾ ਕਰ ਲਓ, ਚਾਹੇ ਥਾਣੇ ਜਾਣਾ ਥਾਣੇ ਵਗ ਜਾਓ, ਐਮਐਲਏ ਕੋਲ ਜਾਣਾ ਐਮਐਲਏ ਕੋਲ ਵਗ ਜਾਓ। ਉਸ ਤੋਂ ਬਾਅਦ ਉਹਨਾਂ ਦੇ ਰਿਸ਼ਤੇਦਾਰੀ ਪੈਂਦੀ ਆ ਸਾਡੇ ਪਿੰਡ ਚੋਂ ਹੀ, ਉਹਨਾਂ ਰਿਸ਼ਤੇਦਾਰਾਂ ਨੇ ਵੀ ਆ ਕੇ ਘਰੇ ਧਮਕੀਆਂ ਦਿੱਤੀਆਂ ਵੀ ਅਸੀਂ ਪਹਿਲਾਂ ਵੀ ਇਹ ਕੰਮ ਹੋਇਆ, ਮਾਸਟਰ ਨੇ ਬੱਚੇ ਕੁੱਟਿਆ, ਉਹਨਾਂ ਤੋਂ ਕੁਝ ਨਹੀਂ ਹੋਇਆ, ਉਹ ਕੁਝ ਨਹੀਂ ਕਰਾ ਸਕੇ, ਜਿਹੜਾ ਕੁਝ ਤੁਸੀਂ ਕਰਾਉਣਾ ਤੁਸੀਂ ਕਰਾ ਲਓ, ਅਸੀਂ ਮਾਸਟਰ ਜੀ ਦੇ ਨਾਲ ਆ, ਜੇ ਤੁਸੀਂ ਕੋਈ ਕਾਰਵਾਈ ਕਰੋਗੇ ਤਾਂ ਅਸੀਂ ਤੁਹਾਨੂੰ ਦੇਖਾਂਗੇ ਜੀ। ਸਾਡੇ ਘਰੇ ਆ ਕੇ ਧਮਕੀਆਂ ਦੇ ਕੇ ਗਏ।
ਜੋ ਵੀ ਜੋ ਅ, ਆਰੋਪ ਲੱਗੇ ਨੇ ਸਾਰੇ ਝੂਠੇ ਨੇ। ਮੈਂ ਕਿਸੇ ਦੇ ਕੁਝ ਵੀ ਨਹੀਂ ਮਾਰਿਆ।
ਔਰ ਇੱਕ ਉਹ ਆਰੋਪ ਲਗਾ ਰਹੇ ਨੇ ਕਿ ਤੁਸੀਂ ਉਹਨਾਂ ਨੂੰ ਧਮਕੀਆਂ ਵੀ ਦਿੱਤੀਆਂ।
ਮੈਂ ਕੋਈ ਧਮਕੀ ਨਹੀਂ ਦਿੱਤੀ ਸਰ।
ਕਿ ਡੰਡੇ ਵਾਲਾ ਮਸਲਾ ਕੀ ਸੀ?
ਡੰਡੇ ਵਾਲਾ ਮਸਲਾ ਸਰ ਕੋਈ ਨਹੀਂ ਸੀ, ਮੈਂ ਸਿਰਫ ਫਰਸ਼ ਤੇ ਮਾਰ ਰਿਹਾ ਸੀਗਾ, ਮੈਂ ਬੱਚੇ ਦੇ ਕੋਈ ਡੰਡਾ ਨਹੀਂ।
ਮੇਰਾ ਨਾਮ ਸਵਰਨ ਸਿੰਘ ਹੈ ਜੀ। ਅਸੀਂ ਪਿੰਡ ਚਣੋ ਦੇ ਰਹਿਣ ਵਾਲੇ ਹਾਂ। ਸਾਡਾ ਬੱਚਾ ਸਰਕਾਰੀ ਮਿਡਲ ਸਕੂਲ ਚਣੋ ਦੇ ਵਿੱਚ ਪੜ੍ਹਦਾ ਹੈ, ਜਿਸ ਨੂੰ ਕਿ ਮਾਸਟਰ ਨੇ ਬਹੁਤ ਬੁਰੀ ਤਰ੍ਹਾਂ ਕੁੱਟਿਆ ਗਿਆ। ਬਹੁਤ ਜ਼ਿਆਦਾ ਇਹਦੇ ਸੱਟਾਂ ਆਈਆਂ ਨੇ, ਇਹ ਹਸਪਤਾਲ ਦਾਖਲ ਹੈ ਤੇ ਇਲਾਜ ਲਈ। ਤੇ ਅਸੀਂ ਚਾਹੁੰਦੇ ਹਾਂ ਕਿ ਪੁਲਿਸ ਜਲਦ ਤੋਂ ਜਲਦ ਮਾਸਟਰ ਦੇ ਖਿਲਾਫ ਕਾਰਵਾਈ ਕਰੇ।
ਕੀ ਕਾਰਨ ਕੀ ਰਿਹਾ ਕੁੱਟਣ ਦਾ, ਪਤਾ ਲੱਗਾ ਕੁਛ?
ਅਹ ਸਰ, ਬ- ਬੱਚੇ ਨੂੰ ਪੁੱਛਿਆ ਗਿਆ ਕਿ ਉਹ ਪੰਜ ਕੁਐਸਚਨ ਸੀਗੇ ਪੁੱਛੇ ਮਾਸਟਰ ਜੀ ਨੇ, ਤਾਂ ਇਹਨਾਂ ਨੇ ਬੱਚੇ ਨੇ ਦੱਸਿਆ ਕਿ ਚਾਰ ਮੇਰੇ ਯਾਦ ਨੇ, ਇੱਕ ਮੈਨੂੰ ਨਹੀਂ ਆਉਂਦਾ ਹੈਗਾ। ਤਾਂ ਬੱਚੇ ਨੇ ਚਾਰ ਕੁਐਸਚਨ ਉਹਨੂੰ ਸੁਣਾ ਵੀ ਦਿੱਤੇ ਹੈਗੇ ਤੇ ਉਸ ਤੋਂ ਬਾਅਦ ਮਾਸਟਰ ਕਹਿੰਦਾ ਵੀ ਪੰਜਵਾਂ ਵੀ ਸੁਣਾਓ। ਇਹ ਕਹਿੰਦਾ ਪੰਜਵਾਂ ਮੈਨੂੰ ਆਉਂਦਾ ਨਹੀਂ, ਤਾਂ ਉਸ ਨੇ ਮਾਸਟਰ ਨੇ ਡੰਡੇ ਨਾਲ ਬਹੁਤ ਬੁਰੀ ਤਰ੍ਹਾਂ ਕੁੱਟਿਆ।
ਕੀ ਮੰਗ ਕਰਦੇ ਹੋ?
ਸਾਨੂੰ ਇਨਸਾਫ ਦਵਾਇਆ ਜਾਵੇ ਜੀ ਇਸ ਗੱਲ ਦਾ।
ਕੀ ਨਾਮ ਹੈ ਬੱਚੇ ਦਾ?
ਬੱਚੇ ਦਾ ਨਾਮ ਕਰਨਵੀਰ ਸਿੰਘ ਹੈ ਜੀ, ਮੇਰਾ ਭਤੀਜਾ ਹੈ। ਵੱਲੋਂ ਵੀ ਸਾਨੂੰ ਧਮਕੀਆਂ ਦਿੱਤੀਆਂ ਗਈਆਂ ਫੋਨ ਤੇ ਵੀ, ਕਹਿੰਦੇ ਵੀ ਜਿਹੜਾ ਕੁਝ ਤੁਸੀਂ ਕਰਨਾ ਕਰ ਲਓ, ਚਾਹੇ ਥਾਣੇ ਜਾਣਾ ਥਾਣੇ ਵਗ ਜਾਓ, ਐਮਐਲਏ ਕੋਲ ਜਾਣਾ ਐਮਐਲਏ ਕੋਲ ਵਗ ਜਾਓ। ਉਸ ਤੋਂ ਬਾਅਦ ਉਹਨਾਂ ਦੇ ਰਿਸ਼ਤੇਦਾਰੀ ਪੈਂਦੀ ਆ ਸਾਡੇ ਪਿੰਡ ਚੋਂ ਹੀ, ਉਹਨਾਂ ਰਿਸ਼ਤੇਦਾਰਾਂ ਨੇ ਵੀ ਆ ਕੇ ਘਰੇ ਧਮਕੀਆਂ ਦਿੱਤੀਆਂ ਵੀ ਅਸੀਂ ਪਹਿਲਾਂ ਵੀ ਇਹ ਕੰਮ ਹੋਇਆ, ਮਾਸਟਰ ਨੇ ਬੱਚੇ ਕੁੱਟਿਆ, ਉਹਨਾਂ ਤੋਂ ਕੁਝ ਨਹੀਂ ਹੋਇਆ, ਉਹ ਕੁਝ ਨਹੀਂ ਕਰਾ ਸਕੇ, ਜਿਹੜਾ ਕੁਝ ਤੁਸੀਂ ਕਰਾਉਣਾ ਤੁਸੀਂ ਕਰਾ ਲਓ, ਅਸੀਂ ਮਾਸਟਰ ਜੀ ਦੇ ਨਾਲ ਆ, ਜੇ ਤੁਸੀਂ ਕੋਈ ਕਾਰਵਾਈ ਕਰੋਗੇ ਤਾਂ ਅਸੀਂ ਤੁਹਾਨੂੰ ਦੇਖਾਂਗੇ ਜੀ। ਸਾਡੇ ਘਰੇ ਆ ਕੇ ਧਮਕੀਆਂ ਦੇ ਕੇ ਗਏ।
ਜੋ ਵੀ ਜੋ ਅਹ, ਆਰੋਪ ਲੱਗੇ ਨੇ ਸਾਰੇ ਝੂਠੇ ਨੇ। ਮੈਂ ਕਿਸੇ ਨੂੰ ਇਹਦੇ ਕੁਝ ਵੀ ਨਹੀਂ ਮਾਰਿਆ।
ਔਰ ਇੱਕ ਉਹ ਆਰੋਪ ਲਗਾ ਰਹੇ ਨੇ ਕਿ ਤੁਸੀਂ ਉਹਨਾਂ ਨੂੰ ਧਮਕੀਆਂ ਵੀ ਦਿੱਤੀਆਂ।
ਮੈਂ ਕੋਈ ਧਮਕੀ ਨਹੀਂ ਦਿੱਤੀ ਸਰ।
ਕਿ ਡੰਡੇ ਵਾਲਾ ਮਸਲਾ ਕੀ ਸੀ?
ਡੰਡੇ ਵਾਲਾ ਮਸਲਾ ਸਰ ਕੋਈ ਨਹੀਂ ਸੀ, ਮੈਂ ਸਿਰਫ ਫਰਸ਼ ਤੇ ਮਾਰ ਰਿਹਾ ਸੀਗਾ, ਮੈਂ ਬੱਚੇ ਦੇ ਕੋਈ ਡੰਡਾ ਨਹੀਂ ਮਾਰਿਆ।